ਤੋ ਅਸਲਾਮ ਵਾਲੇਕੁਮ, ਕੀ ਹਾਲ ਚਾਲ ਨੇ? ਅੱਜ ਹੈਗਾ ਜੁਮਾ ਤੇ ਆਪਾਂ ਚੱਲੇ ਹਾਂ ਸਵੇਰ ਸਵੇਰ ਰਨਿੰਗ ਕਰਨ ਤੇ ਨਾਲੇ ਘੁੰਮ ਆਵਾਂਗੇ, ਨਾਲੇ ਤਾਜ਼ੀ ਹਵਾ ਲਿਆਵਾਂਗੇ ਤੇ ਬਾਕੀ ਜੁਮਾ ਪੜਾਂਗੇ ਅੱਜ। ਤੁਹਾਨੂੰ ਜੁਮਾ ਮੁਬਾਰਕ ਸਾਰਿਆਂ ਨੂੰ। ਤੇ ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਆ ਕਰੋ, ਵੀਡੀਓ ਬਣ ਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ। ਸਵੇਰ ਸਵੇਰ ਦਾ ਇੰਨਾ ਨਜ਼ਾਰਾ ਆਉਂਦਾ ਉਹਨੇ ਪਾਰਕ ਚ ਆ ਕੇ, ਕਿਆ ਬਾਤ ਹੈ, ਮਾਸ਼ਾਅੱਲਾ। ਪਾਰਕ ਦੀ ਤਾਜ਼ੀ ਤਾਜ਼ੀ ਹਵਾ। ਤੇ ਇੱਥੋਂ ਥੋੜ੍ਹੇ ਘਰ ਤੋਂ ਥੋੜ੍ਹਾ ਜਿਹਾ ਦੂਰ ਹੀ ਹੈ ਤੇ ਇੱਥੇ ਆ ਕੇ ਬਹਿ ਬੂ ਜਾਈਦਾ, ਦਸ ਕੁ ਮਿੰਟ ਘੁੰਮ ਫਿਰ ਲਈਦਾ ਇਹਦੇ ਵਿੱਚ ਤੇ ਆਕਸੀਜਨ ਮਿਲ ਜਾਂਦੀ ਹੈ, ਕਿਉਂਕਿ ਇਹ ਨੈਚੁਰਲ ਦਾ ਦਰਖਤ ਲਾਏ ਹੋਏ ਨੇ ਜਿਹੜੇ ਲਾਏ ਹੋਏ ਨੇ, ਨਹੀਂ ਤਾਂ ਜਿਵੇਂ ਹੁਣ ਰੋਡਾਂ ਦੇ ਉੱਪਰ ਹੀ ਹੁਣ ਲਾਉਣ ਲੱਗੇ ਨੇ, ਪਹਿਲਾਂ ਤਾਂ ਡੁਪਲੀਕੇਟ ਦੂਜੇ ਲੋਟ ਹੀ ਲਾਏ ਹੋਏ ਸੀ ਇਹਨਾਂ ਦੇ। ਹੁਣ ਇਹ ਜਿਹੜੇ ਹੁਣ ਲਾਏ ਨੇ ਇਹ ਸਾਰੇ ਪਾਣੀ ਨਾਲ ਚੱਲਦੇ ਨੇ। ਆਹ ਦੇਖੋ ਪਾਣੀ ਪਾਈਪਾਂ ਪਾਈ ਵੀ ਹੈ ਨਾ, ਪਾਈਪ ਲਾਈਨ ਪਾਣੀ ਇਹਦੇ ਨਾਲ ਹੀ ਚੱਲਦੇ ਨੇ। ਇੱਥੇ ਦਸ ਮਿੰਟ ਬੈਠੇ ਹਾਂ, ਫਿਰ ਆਪਾਂ ਚਲੋ ਰੋਟੀ ਰੂਟੀ ਖਾਣ ਚੱਲਾਂਗੇ, ਚਲੋ ਪਰੌਂਠਾ ਪਰੌਂਠਾ ਲੈ ਲਾਂਗੇ। ਇੱਕ ਪਾਰਕ ਹੈਗਾ ਉਹ ਪਰਲੇ ਪਾਸੇ ਉਹਦੇ ਉੱਧਰ, ਠੀਕ ਹੈ ਨਾ। ਨੈਚੁਰਲ ਹੈ ਸਾਰਾ ਕੁਛ ਵਧੀਆ, ਇੱਥੇ ਤਾਜ਼ੀ ਤਾਜ਼ੀ ਹਵਾ ਆਉਂਦੀ। ਇਹ ਚੀਜ਼ਾਂ ਨੇ ਸੁਬਾਹ ਸੁਬਾਹ ਨਾ ਆਕਸੀਜਨ ਵਧੀਆ ਮਿਲਦੀ ਰਹਿੰਦੀ, ਤਾਂ ਕਰਕੇ ਫਿਰ ਘੁੰਮਣ ਫਿਰਨ ਆ ਜਾਈਦਾ ਹੈਗਾ। ਮੇਰੇ ਘਰ ਦੇ ਲਵੇ ਹੀ ਹੈ ਥੋੜ੍ਹਾ ਜਿਹਾ ਇੱਕ ਪਾਰਕ, ਉਹ ਪਰਲੇ ਪਾਸੇ ਰੋਡ ਦੇ ਬਣਾਏ ਹੋਏ ਨੇ ਜਿਹੜੇ। ਇੱਕ ਤਾਂ ਆਵਾਜਾਈ ਵੀ ਬਹੁਤ ਘੱਟ ਹੈ ਇਸ ਟਾਈਮ ਹੁਣ, ਕਿਉਂਕਿ ਗੱਡੀਆਂ ਗੁੱਡੀਆਂ ਦੀ ਆਵਾਜਾਈ ਬਹੁਤ ਘੱਟ ਆ ਨਾ। ਇੰਨਾ ਸੋਹਣਾ ਲੱਗਦਾ ਦੇਖੋ, ਵਿਊ ਵੀ ਕਿੰਨਾ ਵਧੀਆ। ਪਾਈਪ ਲਾਈਨ ਇਹਦੇ ਵਿੱਚ ਸਾਰੀ ਪਈ ਵੀ ਆ ਦੇਖੋ, ਪੈ ਪਾਣੀ ਦੇ ਬਿਨਾਂ ਨਹੀਂ ਹੋ ਸਕਦੇ, ਪਾਣੀ ਨਾ ਛੱਡਣ ਨਾ ਫਿਰ ਮਰ ਜਾਣਗੇ ਬੂਟੇ, ਪਾਣੀ ਦੇ ਨਾਲ ਹੀ ਬੂਟੇ ਨੇ ਸਾਰੇ। ਆਹ ਜਾਮਣ ਵਰਗਾ ਹੈਗਾ ਬੂਟਾ ਵੀ ਸੋਹਣਾ ਹੈਗਾ। ਤਾਜ਼ੀ ਤਾਜ਼ੀ ਹਵਾ ਦਾ ਨਜ਼ਾਰਾ ਹੀ ਕੁਛ ਹੋਰ ਹੈ। ਸੁਬਹ ਸੁਬਹ ਅੱਜ ਜੁਮੇ ਦਾ ਦਿਨ ਹੈ ਤੇ ਜੁਮਾ ਵੀ ਪੜਾਂਗੇ ਅੱਜ ਦੁਪਹਿਰੇ। ਬਾਕੀ ਇਹ ਐਡਾ ਕੁ ਪਾਰਕ ਹੈ, ਇੰਨਾ ਕੁ ਪਾਰਕ ਦੂਜੇ ਪਾਸੇ ਬਣਾਇਆ ਹੋਇਆ। ਆਹ ਲਾਈਟਾਂ ਨੇ, ਹੁਣ ਆਵਾਜਾਈ ਸ਼ੁਰੂ ਹੋ ਜਾਣੀ ਛੇ ਸੱਤ ਵਜੇ। ਓਕੇ ਵੀਰੇ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਨਾ। ਤਾਂ ਇੱਥੇ ਖੰਜੂਰਾਂ ਨੇ ਦੇਖੋ, ਰੋਡ ਦੇ ਉੱਪਰ ਲੱਗੀਆਂ ਹੋਈਆਂ ਨੇ ਨਾ ਖੰਜੂਰਾਂ, ਕਿੰਨੀ ਸੋਹਣੀ ਲੱਗਦੀਆਂ ਦੇਖੋ। ਜ਼ਿਆਦਾਤਰ ਸਾਰੇ ਰੋਡਾਂ ਤੇ ਤਾਂ ਖੰਜੂਰਾਂ ਹੀ ਨੇ, ਖੰਜੂਰਾਂ ਦਾ ਬੂਟਾ ਵੱਧ ਇੱਥੇ, ਕਿਉਂਕਿ ਇਹਨੂੰ ਪਾਣੀ ਦੀ ਜ਼ਿਆਦਾ ਲੋੜ ਨਹੀਂ ਪੈਂਦੀ ਹੈਗੀ, ਤਾਂ ਕਰਕੇ ਦੇਖੋ। ਦੇਖੋ ਖੰਜੂਰ ਦਾ ਬੀਜ ਆਇਆ ਹੋਇਆ ਨਾ।